ਆਹ ਪਲੱਗ ਆ ਗਿਆ ਜੀ।
ਇਹ ਦੇਖਣ ਨੂੰ ਵੀਰੇ ਬੱਲਬ ਆਪਾਂ ਨੂੰ ਐਂ ਲੱਗਦਾ ਹੋਲਡਰ ਹੈ, ਬਟ ਇਹਦੇ ਵਿੱਚ ਕੈਮਰਾ ਹੈ, ਮੋਬਾਈਲ ਨਾਲ ਅਟੈਚ ਹੋ ਜਾਣਾ, ਆਪਾਂ ਕਿਤੇ ਵੀ ਬਹਿ ਕੇ ਆਪਣੀ ਲਾਈਵ ਵੀਡੀਓ ਦੇਖ ਸਕਦੇ ਹਾਂ।
ਅੱਛਾ ਜੀ, ਅੱਛਾ ਜੀ। ਹਾਂ, ਸਭ ਤੋਂ ਵੱਡੀ ਤਾਂ ਗੱਲ ਇਹ ਹੈ ਕਿ ਮੋਬਾਈਲ ਨਾਲ ਅਟੈਚ ਹੁੰਦਾ ਨਾ ਇਹ, ਕਿਤੇ ਬਾਹਰ ਫਿਰਦੇ ਹਾਂ ਆਪਾਂ, ਕਿਤੋਂ ਵੀ ਸਕਰੀਨ ਕੱਢ ਕੇ ਦੇਖ ਸਕਦੇ ਹਾਂ।
ਕੈਮਰਾ ਆ ਗਿਆ। ਹਾਂ ਹਾਂ, ਇਸ ਤੋਂ ਬਿਨਾਂ ਅਡਾਪਟਰ ਕੈਮਰਾ ਆ ਗਿਆ, ਇਹਨੂੰ ਆਪਾਂ ਘਰ ਚਲਾ ਕੇ ਕਿਤੇ ਵੀ ਦੇਖ ਸਕਦੇ ਹਾਂ।
ਅਡਾਪਟਰ ਕੈਮਰਾ ਜੀ,
ਇਹਦੇ ਵਿੱਚ ਮਤਲਬ ਕੈਮਰਾ ਮੈਮਰੀ ਕਾਰਡ ਪੈ ਜਾਣਾ ਤੇ ਇਹਨੂੰ ਘਰ ਦੇ ਵਿੱਚ ਲਾ ਕੇ ਇਹਨੇ ਮੋਬਾਈਲ ਵੀ ਚਾਰਜ ਕਰਨਾ ਤੇ ਨਾਲੇ ਮਤਲਬ ਆਪਣਾ ਵੀਡੀਓ ਵੀ ਬਣਾਈ ਜਾਣੀ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਤੇ ਇਹ ਹੈ ਕਿ ਘੜੀ,
ਇਹਦੇ ਵਿੱਚ ਵੀ ਕੈਮਰਾ ਬਾਈ ਜੀ।
ਘੜੀ ਦੇ ਵਿੱਚ ਵੀ ਕੈਮਰਾ ਬ੍ਰਦਰ।
ਸੋ ਕਮਾਲ ਕਰਤੀ ਜੀ, ਘੜੀ ਦੇ ਵਿੱਚ ਵੀ ਕੈਮਰਾ ਹਨਾ।
ਹੂੰ
ਕਈ ਵਾਰੀ ਕੋਈ ਇਹੋ ਜਿਹੀ ਗੱਲਬਾਤ ਆਪਾਂ ਹਨਾ ਸਾਹਮਣੇ ਫੋਨ ਫੜ ਕੇ ਰਿਕਾਰਡ ਨਹੀਂ ਕਰ ਸਕਦੇ ਬੰਦੇ ਦੀ ਹਨਾ, ਕੋਈ ਇਹੋ ਜਿਹੀ ਗੱਲਬਾਤ ਹੋ ਗਈ ਤਾਂ ਉਹ ਆਪਣੇ ਘੜੀ ਬੰਨ੍ਹ ਕੇ ਨਾ ਕਰ ਸਕਦੇ ਨਾਰਮਲ ਤਰੀਕੇ ਨਾਲ, ਤੇ ਬੰਦੇ ਨੂੰ ਜੱਜਮੈਂਟ ਵੀ ਨਹੀਂ ਹੋਣੀ ਹਨਾ ਵੀ ਮੇਰੀ ਵੀਡੀਓ ਬਣ ਰਹੀ ਆ, ਤੇ ਉਹ ਤੁਸੀਂ ਫੋਨ ਤੇ ਦੇਖ ਸਕਦੇ ਹੋ ਨਾ।
ਹੂੰ ਹੂੰ
ਹਾਂ, ਦਿਖਾਇਓ ਜੀ ਇਹ ਤੋਂ ਬਾਅਦ।
ਹੂੰ ਇਹ ਆ ਗਿਆ ਬ੍ਰਦਰ ਆਪਣਾ ਪਿੰਨ ਕੈਮਰਾ, ਪਿੰਨ ਦੇ ਵਿੱਚ ਵੀ ਕੈਮਰਾ।
ਅੱਛਾ ਜੀ, ਪਿੰਨ ਕੈਮਰਾ।
ਹਾਂ,
ਸੋ ਆਹ ਦੇਖੋ ਜੀ ਨਵੀਂ ਤਕਨੀਕ ਹੈ ਨਾ, ਪਿੰਨ ਦੇ ਵਿੱਚ ਕੈਮਰਾ।
ਇਹ ਪਿੰਨ 'ਚ ਕੈਮਰਾ ਆ ਗਿਆ।
ਹਾਂ, ਦੇਖਣ ਵਾਲੇ ਨੂੰ ਲੱਗੂ ਕਿ ਬੰਦਾ ਪੈਨ ਯੂਜ਼ ਕਰ ਰਿਹਾ ਹੈ ਨਾ, ਤੁਸੀਂ ਇੱਦਾਂ ਗੱਲ ਕਰ ਰਹੇ ਹੋ ਜਾਂ ਇੱਥੇ ਟੰਗ ਵੀ ਸਕਦੇ ਹੋ ਨਾ ਜੇਬ ਦੇ ਉੱਤੇ ਆਪਾਂ ਗੱਲ ਕਰਦੇ ਹਾਂ ਜਦੋਂ, ਤੇ ਬੰਦੇ ਦੀ ਵੀਡੀਓ ਬਣ ਜੂਗੀ ਹੈ ਨਾ। ਸੋ
ਇਹਦੇ ਵਿੱਚ ਆਪਾਂ ਘੰਟੇ ਤੋਂ 1.5 ਘੰਟੇ ਦੀ ਵੀਡੀਓ ਬਣਾ ਸਕਦੇ ਹਾਂ।
ਘੰਟੇ ਤੋਂ 1.5 ਘੰਟੇ ਦੀ ਵੀਡੀਓ ਇਸ ਪੈਨ ਦੇ ਵਿੱਚ ਆਪਾਂ ਬਣਾ ਸਕਦੇ ਹਾਂ। ਇਹਦਾ ਪ੍ਰਾਈਸ ਕਿੰਨਾ ਬਾਈ ਜੀ?
1500
1500। ਆਨਲਾਈਨ ਵੀ ਮੰਗਾ ਸਕਦੇ ਆ ਬਾਈ ਬੰਦੇ।
ਆਨਲਾਈਨ ਵੀ ਮੰਗਾ ਸਕਦੇ ਹਾਂ।
ਸੋ ਨੰਬਰ ਸਕਰੀਨ ਦੇ ਉੱਤੇ ਬਾਈ ਇਹਦਾ। ਆਪਾਂ ਝੁਨੀਰ ਖੜੇ ਆ, ਜ਼ਿਲ੍ਹਾ ਮਾਨਸਾ ਪੈਂਦਾ ਨਾ ਜੀ।
ਹਾਂ, ਮਤਲਬ ਇਹ ਰਿਕਾਰਡਰ ਹੈ, ਇਹਨੇ ਕੀ ਕਰਨਾ, ਆਵਾਜ਼ ਰਿਕਾਰਡ ਕਰ ਲੈਣੀ ਹੈ।
ਅੱਛਾ ਜੀ, ਆਵਾਜ਼ ਰਿਕਾਰਡ ਕਰ ਲੈਣੀ ਨੇ।
ਕਿਤੇ ਵੀ ਇਹਨੂੰ ਆਪਾਂ ਇੱਕ ਵਾਰੀ ਚਾਰਜ ਕਰਕੇ ਧਰਤਾ ਤਾਂ ਇਹਨੇ ਘੱਟ ਤੋਂ ਘੱਟ 15 ਘੰਟੇ ਦੀ ਆਪਣੀ ਆਵਾਜ਼ ਰਿਕਾਰਡ ਕਰ ਜਾਣੀ ਹੈ, ਕਿਤੇ ਵੀ ਧਰ ਦਈਏ ਇਹਨੂੰ ਆਪਾਂ।
ਹਾਂਜੀ, ਠੀਕ ਹੈ ਜੀ। ਮੰਨ ਲਓ ਆਪਾਂ ਕਿਸੇ ਦੀ ਗੱਲਬਾਤ ਸੁਣਨੀ ਆ ਤਾਂ ਉਹਦੇ ਕੋਲੇ ਧਰ ਦਿਓ ਆਪਾਂ, ਬੰਦੇ ਨੂੰ ਪਤਾ ਨਹੀਂ ਲੱਗਣਾ ਵੀ ਕੀ ਹੋ ਰਿਹਾ, ਉਹਨਾਂ ਦੀ ਆਵਾਜ਼ ਆਪਣੇ ਤੱਕ ਪਹੁੰਚੂ।
ਹਾਂ
ਇਹ ਫੋਨ ਤੇ ਸੁਣੂ ਬਾਈ ਜੀ ਫਿਰ ਕਿ ਇਹਦੇ ਵਿੱਚ ਰਿਕਾਰਡ ਹੋ ਜੂਗੀ?
ਹਾਂ ਹਾਂ, ਇਹਨੂੰ ਇਹਦੇ ਵਿੱਚ ਰਿਕਾਰਡ ਹੋ ਜੂ, ਇਹਨੂੰ ਫੋਨ ਤੇ ਲਾ ਕੇ ਦੇਖ ਸਕਦੇ ਆਪਾਂ OTG ਰਾਹੀਂ ਜਾਂ ਲੈਪਟਾਪ ਤੇ ਕਿਤੇ ਵੀ ਲਾ ਕੇ ਆਪਾਂ ਸੁਣ ਸਕਦੇ ਹਾਂ ਇਹਨੂੰ।
ਓਕੇ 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 ਓਕੇ, ਠੀਕ ਹੈ ਜੀ। ਜਿਵੇਂ ਹਨਾ ਮੱਛਰ ਮੁੱਛਰ ਵਾਸਤੇ ਵਰਤਦੇ ਆ, ਇਹਦੇ ਵਿੱਚ ਵੀ ਕੈਮਰਾ ਬਾਈ ਜੀ ਉਹਦੇ ਵਿੱਚ ਲੱਗਿਆ ਹੋਇਆ ਹੈਗਾ, ਉਹ ਤੁਹਾਡੇ ਮੋਬਾਈਲ ਦੇ ਨਾਲ ਅਟੈਚ ਹੋਊਗਾ।
ਹਾਂ, ਇਹ ਸਾਰਿਆਂ ਤੋਂ ਛੋਟਾ ਕੈਮਰਾ ਆ ਗਿਆ, ਮਿੰਨੀ ਕੈਮਰਾ,
ਅੱਛਾ, ਅੱਗੇ ਦਿਖਾ ਦਿਓ ਬਾਈ, ਇਹ ਕੀ ਰੇਟ ਦਾ ਹੈਗਾ?
350 ਰੁਪਏ ਦਾ।
ਸਿਰਫ 350 ਰੁਪਏ ਦਾ। ਇਹ ਤੁਹਾਡੇ ਫੋਨ ਦੇ ਨਾਲ ਅਟੈਚ ਹੋਊ, ਇਹ ਜਿੱਥੇ ਮਰਜ਼ੀ ਆਪਾਂ ਲਾ ਸਕਦੇ ਹਾਂ ਜਾ ਕੇ ਨਾ ਜੀ।
ਕਿਤੇ ਮਰਜ਼ੀ ਲਾ ਕੇ ਆਪਾਂ ਦੇਖ ਸਕਦੇ ਹਾਂ।
ਹਾਂ,
ਆਪਣਾ ਐਡਰੈਸ ਵੀਰੇ ਸ਼ਹਿਰ ਝੁਨੀਰ, ਡਿਸਟ੍ਰਿਕਟ ਮਾਨਸਾ, ਥਾਣਾ ਰੋਡ, ਨੇੜੇ ਰਾਮਦਾਸ ਹਸਪਤਾਲ, ਫਿਊ ਫਰੈਸ਼ ਝੁਨੀਰ।
ਠੀਕ ਹੈ ਜੀ,
ਆਪਣਾ ਪੇਜ ਹੈ ਇੰਸਟਾ ਫੇਸਬੁੱਕ ਤੇ ਫਿਊ ਫਰੈਸ਼ ਝੁਨੀਰ। Mobile number 7986790130।
ਠੀਕ ਹੈ ਜੀ।